ਪੰਜਾਬ 'ਚ ਕਿਸਾਨਾਂ ਦਾ ਸੰਘਰਸ਼ ਲਗਾਤਾਰ ਜਾਰੀ ਹੈ। ਕਿਸਾਨਾਂ ਵੱਲੋਂ ਖੇਤੀ ਕਾਨੂੰਨ ਰੱਦ ਕਰਵਾਉਣ ਦਾ ਇਹ ਸੰਘਰਸ਼ ਕਾਫੀ ਦਿਨਾਂ ਤੋਂ ਚੱਲ ਰਿਹਾ ਹੈ। ਇਹਨਾਂ ਧਰਨਿਆਂ 'ਚ ਲਗਾਤਾਰ ਕਿਸਾਨਾਂ ਦੇ ਨਾਲ-ਨਾਲ ਪੰਜਾਬੀ ਗਾਇਕ ਵੀ ਸ਼ਮੂਲੀਅਤ ਕਰ ਰਹੇ ਨੇ। ਇਸੇ ਕੜੀ ਤਹਿਤ ਅੱਜ ਫਗਵਾੜਾ 'ਚ ਧਰਨਾ ਲਗਾਇਆ ਗਿਆ ਹੈ। ਇਸ ਧਰਨੇ 'ਚ ਵੱਡੀ ਗਿਣਤੀ 'ਚ ਕਿਸਾਨਾਂ ਤੋਂ ਇਲਾਵਾ ਪੰਜਾਬੀ ਗਾਇਕਾਂ ਨੇ ਸ਼ਿਰਕਤ ਕੀਤੀ ਹੈ। ਪੰਜਾਬੀ ਗਾਇਕ ਕੰਵਰ ਗਰੇਵਾਲ, ਰਣਜੀਤ ਬਾਵਾ, ਖਾਨ ਸਾਹਿਬ, ਬੀਰ ਸਿੰਘ, ਰਾਖੀ ਹੁੰਦਲ ਸਮੇਤ ਕਈ ਗਾਇਕਾਂ ਨੇ ਕਿਸਾਨਾਂ ਨਾਲ ਆਪਣੇ ਵਿਚਾਰ ਸਾਂਝੇ ਕੀਤੇ ਨੇ।
ਜੱਟਾਂ ਦੀਆਂ ਜ਼ਮੀਨਾਂ ਲੈ ਲਈਆਂ ਠੇਕਿਆਂ ਤੇ, ਉਹਦੇ ਆਪਣੀ ਸਬਜ਼ੀ ਬੀਜ ਰਹੇ। ਉਹ ਸਾਨੂੰ ਨਿਕੰਮਾ ਕਰਦੇ ਆ, ਨਕਾਰਾ ਬਣਾ ਰਹੇ। ਮੈਂ ਖੁਦ ਖੇਤੀ ਕਰਦਾ ਰਿਹਾ, ਮੈਂ ਜ਼ਮੀਂਦਾਰ ਘਰਾਣੇ ਦੇ ਨਾਲ ਤਾਲੁਕ ਰੱਖਦਾ। ਮੈਂ ਵੀ, ਮੈਨੂੰ ਪਤਾ ਕਿ ਜ਼ਮੀਂਦਾਰਾ ਕਿਸ ਤਰ੍ਹਾਂ ਹੁੰਦਾ, ਕਿੰਨੀ ਮਿਹਨਤ ਲੱਗਦੀ ਹੈ ਜ਼ਮੀਂਦਾਰਾਂ ਦੀ। ਜਦੋਂ ਕਣਕਾਂ ਵੱਢੀ ਦੀਆਂ, ਉਦੋਂ ਜੋ ਛੋਟੀਆਂ ਛੋਟੀਆਂ ਕੀੜੀਆਂ ਜਦੋਂ ਲੜਦੀਆਂ ਨਾ, ਸਾਨੂੰ ਪਤਾ ਹੁੰਦਾ ਕਿ ਕਿਸ ਤਰ੍ਹਾਂ ਕੀ ਹਾਲ ਹੁੰਦਾ। ਜਿਹੜੇ ਉੱਥੇ ਬੈਠੇ ਆ, ਏਸੀ ਲਗਾ ਕੇ ਬੈਠੇ ਆ, ਉਹਨਾਂ ਨੂੰ ਨਹੀਂ ਪਤਾ। ਉਹਨਾਂ ਨੇ ਤਾਂ ਸਿਰਫ ਖੜੀ ਫਸਲ ਆ ਕੇ ਖਰੀਦ ਲੈਣੀ ਹੈ, ਆਪਣੇ ਹਿਸਾਬ ਦੇ ਨਾਲ ਉਹਨਾਂ ਨੇ ਵੇਚਣੀ ਹੈ। ਕੋਈ ਜਿਹੜਾ ਮਿਨੀਮਮ ਪ੍ਰਾਈਸ ਇਹਨਾਂ ਨੇ ਰੱਖ ਰਹੇ, ਸਪੋਰਟਿੰਗ ਪ੍ਰਾਈਸ ਕੁਝ ਨਹੀਂ ਹੈ। ਸਾਰੀ ਦਿਲ ਬਹਿਲਾਉਣ ਦੀਆਂ ਗੱਲਾਂ, ਖਿਡੌਣੇ ਦੇ ਰਹੇ ਬੱਚੇ ਕਿ ਜਿਹੜੇ ਬਹਿਲ ਜਾਣ। ਇੱਕ ਗੱਲ ਜਿਹੜੀ ਮੇਰੀ ਹੈ ਕਿਸਾਨ ਜਥੇਬੰਦੀਆਂ ਨੂੰ, ਉਹ ਇਹ ਆ ਕਿ ਸਰਕਾਰ ਨੇ ਸਾਡੇ ਅੰਦਰ ਫੁੱਟ ਪਾ ਕੇ ਸਾਨੂੰ ਅਲੱਗ-ਅਲੱਗ ਕਰਨਾ। ਜਿਹੜੇ ਬੁਲਾਉਂਦੇ, ਪਹਿਲਾਂ ਇਹਨਾਂ ਨੇ ਕਿਹਾ ਜੀ ਕਿ ਰੇਲ ਟਰੈਕ ਜਿਹੜੇ ਆ ਉਹ ਖਾਲੀ ਕਰ ਦਿਓ, ਅਸੀਂ ਗੱਲਬਾਤ ਕਰਾਂਗੇ। ਰੇਲ ਟਰੈਕ ਖਾਲੀ ਹੋਗਾ। ਹੁਣ ਇਹ ਸਟੇਸ਼ਨ ਤੇ ਚਲੇ ਗਏ, ਸਟੇਸ਼ਨ ਖਾਲੀ ਕਰੋ, ਅਸੀਂ ਫੇਰ ਗੱਲਬਾਤ ਕਰਾਂਗੇ। ਸਟੇਸ਼ਨ ਖਾਲੀ ਹੋ ਗਿਆ, ਹੁਣ ਸੜਕਾਂ ਤੇ। ਥੋੜੇ ਦਿਨਾਂ ਬਾਅਦ ਇਹਨਾਂ ਨੇ
ਵਧੀਆ ਬੋਲ ਕੇ ਗਏ ਨੇ। ਸੋ ਮੈਨੂੰ ਇੰਨੀ ਨੌਲੇਜ ਤਾਂ ਹੈ ਨਹੀਂ, ਪਰ ਮਜ਼ਦੂਰਾਂ ਲਈ ਇੱਕ ਕਾਨੂੰਨ ਪਾਸ ਕੀਤਾ ਗਿਆ ਹੈ। ਇਹ ਤੋਂ ਜ਼ਿਆਦਾ ਕੋਈ ਘਟੀਆ ਗੱਲ ਮੈਨੂੰ ਲੱਗੀ ਨਹੀਂ ਬਈ ਜਿਹੜਾ ਮਜ਼ਦੂਰ ਹੈ, 8 ਘੰਟੇ ਦੀ ਡਿਊਟੀ ਸੀਗੀ ਪਹਿਲਾਂ ਉਹਦੀ, ਤੇ ਹੁਣ ਉਹਨਾਂ ਦੀ 12 ਘੰਟੇ ਡਿਊਟੀ ਕਰ ਦਿੱਤੀ ਤੇ ਪੈਸੇ ਓਨੇ ਹੀ। ਡੁੱਬ ਕੇ ਨਹੀਂ ਮਰਦੇ ਇਦਾਂ ਦੇ ਕਾਨੂੰਨ ਪਾਸ ਕਰਨ ਲੱਗੇ। ਸੋ ਤੁਸੀਂ ਗਰੀਬ ਦਾ ਹੱਕ ਜਿਹੜਾ ਤੁਸੀਂ ਰੱਖਦੇ, ਕੋਈ ਵੀ ਬੰਦਾ ਆ, ਜੇ ਤੁਸੀਂ ਗਰੀਬ ਦਾ ਕਿਸੇ ਦਾ ਹੱਕ ਰੱਖਦੇ ਹੋ ਤੇ ਉਹ ਅੱਲਾਹ ਪਾਕ, ਵਾਹਿਗੁਰੂ, ਪਰਮਾਤਮਾ, ਈਸ਼ਵਰ ਉਹ ਕਦੀ ਮਾਫ ਨਹੀਂ ਕਰਦਾ। ਸੋ ਇਸ ਕਰਕੇ ਇਹ ਜਿਹੜੇ ਬਿੱਲ ਪਾਸ ਹੋਏ ਨੇ ਬਿਲਕੁਲ ਗਲਤ ਨੇ ਤੇ ਆਪਾਂ ਨੂੰ ਸਾਰਿਆਂ ਨੂੰ ਇਹਦਾ ਡਟ ਕੇ ਮੁਕਾਬਲਾ ਕਰਨਾ ਚਾਹੀਦਾ। ਸੋ ਮੈਂ ਬਹੁਤਾ ਤਕੜਾ ਬੁਲਾਰਾ ਤੇ ਹੈ ਨਹੀਂ, ਜੋ ਮੇਰੇ ਦਿਲ ਦੇ ਵਿੱਚ ਹੈ ਮੈਂ ਬੋਲੂੰਗਾ ਨਹੀਂ, ਪਰ ਮੈਂ ਨਾਲ ਖੜਾ ਹਾਂ। ਜਿੱਦਾਂ ਵੀ ਜਿੱਥੇ ਵੀ ਮੈਨੂੰ ਤੁਸੀਂ ਹੁਕਮ ਲਾਓਗੇ ਤੇ ਮੈਂ।
ਤੇ ਸਾਡਾ ਸਾਰਾ ਭਾਈਚਾਰਾ, ਮੁਸਲਿਮ ਭਾਈਚਾਰਾ ਵੀ, ਜਿੱਦਾਂ ਇਮਾਮ ਸਾਹਿਬ ਨੇ ਕਿਹਾ ਕਿ ਕਿਸਾਨ ਜਿਹੜਾ, ਕਿਉਂਕਿ ਮੈਂ ਕਿਸਾਨ ਤਾਂ ਨਹੀਂ, ਪਰ ਕਿਸਾਨ ਜਿਹੜੇ ਸਾਡੇ ਯਾਰ ਦੋਸਤ ਤੇ ਕਿਸਾਨ ਦੇ ਥਰੂ ਹੀ ਸਾਨੂੰ ਅਨਾਜ ਆਉਣਾ ਹੈ। ਕਿਸਾਨ ਦੁਖੀ ਹੋਏਗਾ, ਉਹਨੂੰ ਫਾਇਦਾ ਨਹੀਂ ਹੋਏਗਾ।
ਉਹ ਜੇ ਮੈਂ ਸੱਚ ਬਹੁਤਾ ਬੋਲਿਆ ਤੇ ਮੱਚ ਜਾਣਾ ਜੁੱਦਿਆ, ਗਰੀਬੜੇ ਦੀ ਸ਼ੋਅ ਮਾੜੀ, ਗਊ ਦਾ ਮੂਤ ਸ਼ੁੱਧਿਆ। ਚਲੋ ਮੰਨਿਆ ਵੀ ਤਗੜਾ ਏ ਤੇਰਾ ਆਪਣਾ ਗਰੂਰ ਆ, ਜੇ ਮੈਂ ਮਾੜੇ ਘਰ ਜੰਮਿਆ ਤੇ ਮੇਰਾ ਕੀ ਕਸੂਰ ਆ। ਉਹ ਜੇ ਮੈਂ ਮਾੜੇ ਘਰ ਜੰਮਿਆ ਤੇ ਮੇਰਾ ਕੀ ਕਸੂਰ ਆ। ਗੱਲ ਸਮਝਣ ਦੀ ਆ, ਜੇ ਆਰਾਮ ਨਾਲ ਬਹਿ ਕੇ ਪੂਰਾ ਗਾਣਾ ਸੁਣ ਲੈਂਦੇ ਨਾ ਤੇ ਸ਼ਾਇਦ ਕੋਈ ਆਉਂਦਾ ਹੀ ਨਾ। ਉਹ ਪਹਿਲੀ ਗੱਲ ਤੇ ਨਿਕਲ ਆਈ। ਅਗਲੀ ਗੱਲ ਸੀ, ਅਸੀਂ ਉਹਦੇ ਵਿੱਚ ਇਹ ਵੀ ਬੋਲਿਆ ਕਿ ਸਾਡੇ ਧਰਮ ਦੇ ਵਿੱਚ ਵੀ ਬਹੁਤ 4-4 5-5 ਗੁਰਦਾਰੇ ਬਣਾਏ ਗਏ ਆ। ਆ ਫਲਾਣੀ ਜਾਤੀ ਦਾ ਗੁਰਦਾਰਾ, ਇਹਦੇ ਵਿੱਚ ਆ ਜਾਣਗੇ, ਆ ਜੱਟਾਂ ਦਾ ਗੁਰਦਾਰਾ, ਇਹ 'ਚ ਜੱਟ ਹੀ ਜਾਣਗੇ। ਉਹਦੇ 'ਚ ਇਹ ਗੱਲ ਕੀਤੀ ਗਈ ਸੀ। ਪਹਿਲਾਂ ਤਾਂ ਵੀਰ ਸਿੰਘ ਲਈ ਤਾੜੀ ਲਾਓ, ਇਹ ਗੱਲ ਇਹਨਾਂ ਹੀ ਕੀਤੀ ਆ। ਵਾਹ। ਬਾਬਾ ਨਜਮੀ ਲਿਖਦਾ ਕਿ ਜਿਸ ਧਰਤੀ ਤੇ ਰਜਵਾਂ ਟੁੱਕੜ ਖਾਂਦੇ ਨਹੀਂ ਮਜ਼ਦੂਰ, ਉਸ ਧਰਤੀ ਦੇ ਹਾਕਮ ਕੁੱਤੇ, ਉਸ ਧਰਤੀ ਦੇ ਹਾਕਮ ਸੂਰ। ਹਮੇਸ਼ਾ ਪੂੰਜੀਪਤੀਆਂ ਦਾ ਰਾਜ ਰਿਹਾ, ਅਮੀਰ ਅਮੀਰ ਹੋਈ ਜਾਂਦਾ, ਗਰੀਬ ਗਰੀਬ ਹੋਈ ਜਾਂਦਾ। ਉਹਦੇ ਬੋਲ ਸੀ ਕਿ ਗਾਤਰੇ ਜਨਹੂ ਤੇ ਕ੍ਰਾਸ ਗਲ ਪਾ ਲਏ, ਵਿਚਾਰ ਅਪਣਾਏ ਨਾ ਤੇ ਬਾਣੇ ਅਪਣਾ ਲਏ, ਆ ਚੌਧਰਾਂ ਦੇ ਭੁੱਖਿਆਂ ਅਸੂਲ ਸਾਰੇ ਖਾ ਲਏ, ਕਿ ਗੋਤਾਂ ਅਨੁਸਾਰ ਗੁਰਦੁਆਰੇ ਵੀ ਬਣਾ ਲਏ। ਧੰਨੇ ਭਗਤ ਰਵਿਦਾਸ ਜੀ ਦੀ ਬਾਣੀ ਨੂੰ ਨਕਾਰੋ ਪਹਿਲਾਂ, ਸੋਚ ਨੀਵਿਆਂ ਦੀ ਨੀਵੀਂ ਕਹਿਣਾ ਫੇਰ ਮਨਜ਼ੂਰ ਆ। ਜੇ ਮੈਂ ਮਾੜੇ ਘਰ ਜੰਮਿਆ ਤੇ ਮੇਰਾ ਕੀ ਕਸੂਰ ਆ। ਬਹੁਤ ਧੰਨਵਾਦ, ਜਿਉਂਦੇ ਵਸਦੇ।
ਫਗਵਾੜੇ ਵਾਲਿਓ ਠੰਡੇ ਜਿਹੇ ਬੈਠੇ ਆ ਯਾਰ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਬਠਿੰਡੇ ਤੱਕ ਜਾਣੀ ਚਾਹੀਦੀ ਆ, ਕਿਉਂਕਿ ਬਠਿੰਡੇ।
ਇੱਕ ਆਮ ਇਨਸਾਨ ਨੂੰ ਇੱਥੇ ਪੜ੍ਹਾਈ ਤੋਂ ਵੀ ਦੂਰ ਕੀਤਾ ਜਾ ਰਿਹਾ, ਗਰੀਬਾਂ ਨੂੰ ਜਿਹੜੀ ਸਿੱਖਿਆ ਤੋਂ ਵਾਂਝਾ ਕੀਤਾ ਜਾ ਰਿਹਾ। ਨਵੀਂ ਜਿਹੜੀ ਐਜੂਕੇਸ਼ਨ ਪਾਲਿਸੀ ਆਈ ਹੈ ਨਾ, ਨਵੀਂ ਸਿੱਖਿਆ ਨੀਤੀ 2020 ਜਿਹੜੀ ਬੀਜੇਪੀ ਲੈ ਕੇ ਆਈ, ਉਹਨੂੰ ਪੜ੍ਹ ਕੇ ਦੇਖਿਓ, ਉਹਦਾ ਖਰੜਾ ਪੜ੍ਹ ਕੇ ਦੇਖਿਓ ਕਿ ਕਿਵੇਂ ਆਮ ਲੋਕਾਂ ਕੋਲੋਂ, ਗਰੀਬ ਲੋਕਾਂ ਕੋਲੋਂ ਵਿੱਦਿਆ ਦੂਰ ਕਰ ਦਿੱਤੀ ਜਾਣੀ ਹੈ। ਰਾਖਵਾਂਕਰਨ ਖਤਮ ਕੀਤਾ ਜਾ ਰਿਹਾ ਹੈ, ਪ੍ਰਾਈਵੇਟਕਰਨ ਕੀਤਾ ਜਾ ਰਿਹਾ ਸਾਰੇ ਕਾਸੇ ਦਾ। ਤਾਂ ਦੂਜੇ ਪਾਸੇ ਦੇਖੋ ਕਿ ਮਨੂ ਸਿਮਰਤੀ ਨੂੰ ਲਾਗੂ ਹੋਣ ਦੀ ਗੱਲ ਹੋ ਰਹੀ ਆ। ਉਹ ਮਨੂ ਸਿਮਰਤੀ, ਮੈਂ ਟੀ-ਸ਼ਰਟਾਂ ਪਾਈਆਂ ਦੇਖਦਾ ਮੁੰਡਿਆਂ ਦੇ, ਡਾਕਟਰ ਸਾਹਿਬ ਦੀਆਂ ਫੋਟੋਆਂ ਲੱਗੀਆਂ ਹੋਈਆਂ ਨੇ। ਪਤਾ ਵੀ ਮਨੂ ਸਿਮਰਤੀ ਸਭ ਤੋਂ ਪਹਿਲਾਂ ਕਿਹਨੇ ਸਾੜੀ ਸੀ? 1927 ਦੇ ਵਿੱਚ ਸ਼ਾਇਦ। 1927 ਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਸੰਵਿਧਾਨ ਇਹ ਲਾਗੂ ਕਰਨ ਨੂੰ ਫਿਰਦੇ ਆ, ਬਾਬਾ ਸਾਹਿਬ ਦੇ ਸੰਵਿਧਾਨ ਨੂੰ ਖਤਮ ਕਰਕੇ, ਤਾਂ ਸਭ ਤੋਂ ਪਹਿਲਾਂ ਇਹ ਮਨੂ ਸਿਮਰਤੀ ਉਹਨਾਂ ਨੇ ਆਪਣੇ ਹੱਥਾਂ ਦੇ ਨਾਲ ਸਾੜੀ ਸੀ। ਪਰ ਭਰਾਵੋ, ਆ ਸਾਨੂੰ ਸਮਝਣ ਦੀ ਲੋੜ ਹੈਗੀ ਹੈ ਕਿ ਮੈਂ ਵੀ ਹੁਣ ਪੜ੍ਹਨਾ ਸ਼ੁਰੂ ਕੀਤਾ, ਤੁਸੀਂ ਸਾਰਿਆਂ ਨੇ ਸ਼ਾਇਦ ਉਹ ਕਿਤਾਬ ਪੜ੍ਹੀ ਹੋਣੀ ਹੈ, ਉਹ ਮਨੂ ਸਿਮਰਤੀ ਦੇ ਵਿੱਚੋਂ ਹੀ ਲਏ ਹੋਏ ਸਾਰੀਆਂ ਗੱਲਾਂ ਬਾਤਾਂ ਨੇ। ਭਾਰਤੀ ਲੋਕ ਨੀਚ ਕਿਵੇਂ ਬਣੇ, ਪ੍ਰੋਫੈਸਰ ਗੁਰਨਾਮ ਸਿੰਘ ਦੀ ਕਿਤਾਬ ਹੈ, ਕਿੰਨੇ ਕਿੰਨੇ ਪੜ੍ਹੀ ਹੈ ਬਈ? ਮੈਂ ਹਰ ਥਾਂ ਹੱਥ ਜੇ ਖੜੇ ਕਰਾਉਣਾ ਹੁੰਦਾ, 5-7 ਹੀ ਹੱਥ ਖੜੇ ਹੁੰਦੇ ਹੁੰਦੇ ਆ। ਸਾਨੂੰ ਪਤਾ ਫਿਰ ਕਿਵੇਂ ਲੱਗੂਗਾ ਕਿ ਮਨੂ ਸਿਮਰਤੀ, ਮਨੂ ਸੰਵਿਧਾਨ ਹੈ ਕੀ ਹੈ, ਇਹਦੇ 'ਚ ਕੀ ਕੁਛ ਹੈ, ਕਿਵੇਂ ਲਾਗੂ ਕਰਨਾ ਚਾਹੁੰਦੇ ਆ। ਤਾਂ ਮੈਂ ਦੋ ਚਾਰ ਗੱਲਾਂ ਸਾਂਝੀਆਂ ਵੀ ਕਰਦਾ ਕਿ ਹਾਲਾਤ ਭਰਾਵੋ ਇਹੋ ਜਿਹੇ ਹੁੰਦੇ ਸੀ ਹੋਣਾ ਚਾਹੀਦਾ। ਤੁਸੀਂ ਰੌਲਾ ਪਾਓ ਕਿ ਅਸੀਂ ਬਾਹਰ ਜਾ ਰਹੇ ਹਾਂ, ਅਸੀਂ ਬਾਹਰ ਨਿਕਲ ਰਹੇ ਹਾਂ, ਤੁਹਾਡੇ ਗਲ ਦੇ ਵਿੱਚ ਕੁੱਜਾ ਪਾਇਆ ਹੁੰਦਾ ਸੀ ਸ਼ੂਦਰ ਲੋਕਾਂ ਦੇ ਕਿ ਭਾਈ ਜੇ ਤੁਸੀਂ ਥੁੱਕਣਾ ਧਰਤੀ ਤੇ ਨਹੀਂ ਥੁੱਕਣਾ, ਤੁਸੀਂ ਕੁੱਜੇ 'ਚ ਹੀ ਥੁੱਕਣਾ। ਮੰਨਿਆ ਜਾਂਦਾ ਸੀ ਕਿ ਤੁਹਾਡੀਆਂ ਪੈੜਾਂ ਦੇ ਨਿਸ਼ਾਨ ਨੇ ਜਿਹੜੇ ਉਹ ਧਰਤੀ ਤੇ ਨਹੀਂ ਪੈਣੇ ਚਾਹੀਦੇ। ਆਹ ਹਾਲਾਤ ਹੁੰਦੇ ਸੀ। ਆਮ ਤੌਰ ਤੇ ਕਹਾਵਤ ਬਣੀ ਹੈ ਕਿ ਮਜਬੀ ਸਿੱਖ ਤੇ ਗੋਹ ਦੁਪਹਿਰੇ ਬਾਹਰ 3 ਵਜੇ ਤੱਕ ਦਾ ਸਮਾਂ ਹੁੰਦਾ ਸੀ ਕਿ 12 ਤੋਂ 3 ਤੱਕ ਜਿਹੜੇ ਸ਼ੂਦਰ ਲੋਕ ਨੇ ਉਹ ਬਾਹਰ ਨਿਕਲ ਸਕਦੇ, ਕਿਉਂਕਿ ਪਰਛਾਵਾਂ ਜਿਹੜਾ ਉਹ ਐਨ ਵਿਚਾਲੇ ਖੜਾ ਹੁੰਦਾ, ਲੰਮਾ ਨਹੀਂ ਹੋਇਆ ਹੁੰਦਾ। ਇਹ ਹਾਲਾਤ ਬਣੇ। ਤੁਸੀਂ ਦੇਖੋ ਅੱਜ ਵੀ ਪਿੰਡਾਂ ਦੇ ਹਾਲਾਤ ਇਹ ਨੇ, ਜਿੰਨੇ ਅੱਜ ਦਲਿਤ ਲੋਕਾਂ ਦੇ ਘਰ ਨੇ ਛਿਪ ਦੇ ਵੱਲ ਹੈ, ਹੈ ਕਿ ਨਹੀਂ ਹੈ? ਆ ਕਾਕੜ ਕਲਾਂ ਵਾਲੇ ਮੇਰੇ ਸਾਥੀ ਬੈਠੇ ਨੇ, ਜਲੰਧਰ ਜ਼ਿਲ੍ਹੇ ਵਾਲੇ, ਤੇ ਇਹਨਾਂ ਦੇ ਪਿੰਡ ਵੀ ਰੌਲਾ ਪਿਆ, ਅਸੀਂ ਵੀ ਗਏ। ਇੱਕ ਸਰਪੰਚ ਵੱਲੋਂ ਇਹ ਮਤਾ ਪਾ ਦਿੱਤਾ ਗਿਆ ਕਿ ਦਲਿਤ ਭਾਈਚਾਰੇ ਦਾ ਸਮਾਜਿਕ ਬਾਈਕਾਟ ਕੀਤਾ ਜਾ ਰਿਹਾ।
ਸਰ, ਕਿਸਾਨ ਲਗਾਤਾਰ ਧਰਨਾ ਪ੍ਰਦਰਸ਼ਨ ਕਰ ਰਹੇ ਨੇ ਔਰ ਮਾਲ ਗੱਡੀਆਂ ਇਸ ਵੇਲੇ ਬੰਦ ਹੈਗੀਆਂ ਨੇ ਔਰ ਕੋਲਾ ਹੈ ਨਹੀਂ ਥਰਮਲ ਪਲਾਂਟਾਂ ਕੋਲੋਂ।
ਹਾਂਜੀ।
ਆਉਣ ਵਾਲੇ ਦਿਨਾਂ ਦੇ ਵਿੱਚ ਫੈਸਟੀਵਲ ਸੀਜ਼ਨ ਹੈਗਾ ਆ, ਕੀ ਕਹਿੰਦੇ ਹੋ ਤੁਸੀਂ ਵੀ ਕਿਵੇਂ ਚੱਲੇਗਾ ਜਿਹੜਾ ਸਿਸਟਮ ਹੈਗਾ? ਇੱਕ ਪਾਸੇ ਕੇਂਦਰ ਸਰਕਾਰ ਮੰਨ ਵੀ ਨਹੀਂ ਰਹੀ ਉਹਨਾਂ ਦੇ ਕਿਸਾਨਾਂ ਦੀਆਂ ਮੰਗਾਂ ਨੂੰ।
ਦੇਖੋ, ਵਿਰੋਧ ਦੇ ਵਿੱਚ ਸਾਰਾ ਕੁਝ ਆ ਜਾਂਦਾ ਹੁੰਦਾ ਹੈ ਔਰ ਇਹ ਸਾਰਾ ਕੁਝ ਝੱਲਣਾ ਵੀ ਪੈਂਦਾ ਹੁੰਦਾ ਹੈ, ਕਿਉਂਕਿ ਬਿੱਲ ਦਾ ਪਾਸ ਹੋਣਾ ਸਭ ਤੋਂ ਪਹਿਲੀ ਗੱਲ ਹੈ। ਇਹ ਉਸ ਤੋਂ ਬਾਅਦ 'ਚ ਹੋ ਰਿਹਾ, ਪਹਿਲਾਂ ਬਿੱਲ ਪਾਸ ਹੋਇਆ, ਉਸ ਤੋਂ ਬਾਅਦ ਹੀ ਰੇਲਾਂ ਰੁਕੀਆਂ, ਉਸ ਤੋਂ ਬਾਅਦ ਹੀ ਸਾਡੇ ਫੈਸਟੀਵਲ ਡਿਸਟਰਬ ਹੋ ਰਹੇ ਆ। ਪਰ ਹੁਣ ਇੱਥੇ ਮਸਲਾ ਇਹ ਹੈ ਕਿ ਕੀ ਅਸੀਂ ਹੁਣ ਘਰੇ ਬੈਠ ਜਾਈਏ?
ਬਿਲਕੁਲ।
ਤਾਂ ਇਸ ਕਰਕੇ ਮੈਂ ਤਾਂ ਆਪ ਸਭ ਨੂੰ ਅਪੀਲ ਕਰਦਾ ਕਿ ਘਰਾਂ ਚੋਂ ਨਿਕਲੋ ਯਾਰ। ਨੌਜਵਾਨੀ ਸਾਡੀ ਜਿੱਦਾਂ, ਚਲੋ ਹਜੇ ਬਹੁਤ ਜ਼ਿਆਦਾ ਗਿਣਤੀ 'ਚ ਤਾਂ ਨਹੀਂ ਕਹਿ ਸਕਦੇ ਆਪਾਂ, ਪਰ ਜਿੰਨੇ ਵੀ ਸਾਡੇ ਭਰਾ ਨਿਕਲੇ ਆ, ਮੈਂ ਤਾਂ ਸਾਰਿਆਂ ਨੂੰ ਐਪਰੀਸ਼ੀਏਟ ਕਰਦਾ। ਹੋਰ ਵੀ ਸਾਡੀਆਂ ਮਾਤਾਵਾਂ ਨੂੰ, ਸਾਡੀਆਂ ਭੈਣਾਂ ਨੂੰ, ਹੈ ਨਾ, ਤੇ ਸਭ ਨੂੰ ਮੇਰੀ ਤਾਂ ਬੇਨਤੀ ਹੈ ਕਿ ਆਓ ਆਪਾਂ ਇਸ ਸੰਘਰਸ਼ ਦਾ ਹਿੱਸਾ ਬਣੀਏ। ਔਰ ਜਿੱਦਾਂ ਪੀਸਫੁਲੀ, ਖੂਬਸੂਰਤੀ ਇਹ ਹੈ ਪੰਜਾਬ ਦੀ ਕਿ ਪੀਸਫੁਲੀ ਪ੍ਰੋਟੈਸਟ ਹੋ ਰਿਹਾ। 1.5 ਮਹੀਨਾ ਹੋ ਗਿਆ ਸਾਨੂੰ ਸੜਕਾਂ ਤੇ ਫਿਰਦਿਆਂ ਨੂੰ, ਅੱਜ ਤੱਕ ਇਵਨ ਕੋਈ ਸਿੰਗਲ ਇਸ ਤਰ੍ਹਾਂ ਦੀ ਕੋਈ ਹਰਕਤ ਨਹੀਂ ਕਿਤੇ ਦੇਖੀ ਗਈ ਵੀ ਜਿੱਥੇ ਸਾਨੂੰ ਸ਼ਰਮ ਮਹਿਸੂਸ ਹੋਵੇ ਕਿ ਅਸੀਂ ਪੰਜਾਬੀ ਲੋਕ ਕੀ ਆਹ ਹੁੱਲੜਬਾਜ਼ੀਆਂ ਕਰ ਰਹੇ ਹਾਂ। ਤਾਂ ਇਹ ਸੰਘਰਸ਼ ਦਾ ਹੀ ਹਿੱਸਾ ਵੱਡੇ ਬਾਈ, ਇਹ ਸਾਨੂੰ ਸਾਰਿਆਂ ਨੂੰ ਝੱਲਣਾ ਪੈਣਾ ਇਹਨਾਂ, ਕਿਉਂਕਿ ਜਦੋਂ ਕਿਸਾਨ ਕਹਿ ਸਕਦਾ ਕਿ ਇਸ ਵੇਲੇ ਮੇਰਾ ਕਿਸਾਨ ਕਹਿੰਦਾ ਮੇਰੀ ਹਾਲਤ ਇਹ ਹੈ ਕਿ ਮੈਂ ਜੇ ਕਣਕ ਨਹੀਂ ਵੀ ਬੀਜੂੰਗਾ ਨਾ, 6 ਮਹੀਨਿਆਂ ਦੀ ਫਸਲ ਨਹੀਂ ਵੀ ਕਰੂੰਗਾ ਤਾਂ ਮੈਂ ਝੱਲੂੰਗਾ।
ਪਰ ਰੇਲ
ਜੇ ਉਹ ਐਡੀ ਵੱਡੀ ਗੱਲ ਕਹਿ ਸਕਦਾ ਤਾਂ ਫਿਰ ਆ ਫੈਸਟੀਵਲਾਂ ਦਾ ਡਿਸਟਰਬ ਹੋਣਾ ਮੇਰੇ ਖਿਆਲ 'ਚ ਬੜੀਆਂ ਛੋਟੀਆਂ ਗੱਲਾਂ।
ਚਲੋ, ਇੱਕ ਗੱਲ ਹੋਰ ਸੀਗੀ, ਜਿੱਦਾਂ ਪਿਛਲੇ ਦਿਨੀ ਕਿਸਾਨਾਂ ਨੂੰ ਬੁਲਾਇਆ ਗਿਆ ਸੀਗਾ ਕੇਂਦਰ ਸਰਕਾਰ ਵੱਲੋਂ, ਮੀਟਿੰਗ ਰੱਖੀ ਗਈ ਸੀ, ਪਰ ਕੋਈ ਸਿੱਟਾ ਨਹੀਂ ਨਿਕਲਿਆ।
ਹਾਂਜੀ
ਹੁਣ ਵੀ ਨਰਿੰਦਰ ਸਿੰਘ ਤੋਮਰ ਜਿਹੜੇ ਕ੍ਰਿਸ਼ੀ ਮੰਤਰੀ ਕੇਂਦਰ ਦੇ ਹੈਗੇ, ਉਹਨਾਂ ਦਾ ਬਿਆਨ ਆਇਆ ਹੈਗਾ ਵੀ ਕਿਸਾਨ ਜਥੇਬੰਦੀਆਂ ਹੁਣ ਅਸੀਂ ਗੱਲ ਕਰਨ ਨੂੰ ਤਿਆਰ ਆ, ਪਰ ਕਿਸਾਨ ਕਹਿੰਦੇ ਉਹ ਨਹੀਂ, ਅਸੀਂ ਨਹੀਂ ਉਹਨਾਂ ਕੋਲ ਜਾਣਾ, ਉਹ ਵਾਪਸ ਇੱਥੇ ਸਾਡੇ ਕੋਲ ਆਉਣ, ਫਿਰ ਅਸੀਂ ਗੱਲ ਕਰਾਂਗੇ।
ਹਾਂਜੀ। ਦੇਖੋ, ਸਭ ਦੀ ਇੱਜ਼ਤ ਹੈ ਵੱਡੇ ਬਾਈ, ਹਨਾ। ਜਦੋਂ ਸਾਡੇ ਵਾਲੇ ਬਜ਼ੁਰਗ ਗਏ ਸੀ ਤਾਂ ਉਦੋਂ ਇਹਨਾਂ ਨੂੰ ਵੀ ਮੇਰੇ ਖਿਆਲ 'ਚ ਉਹ ਮਾਣ ਸਤਿਕਾਰ ਨਹੀਂ ਮਿਲਿਆ। ਸਾਡੇ ਘਰੇ ਕੋਈ ਦੁਸ਼ਮਣ ਵੀ ਚੱਲ ਕੇ ਆਵੇ ਨਾ, ਅਸੀਂ ਪੰਜਾਬੀ ਉਹ ਲੋਕ ਹਾਂ ਕਿ ਇੱਥੇ ਵੀ ਅਸੀਂ ਉਹਦੀ ਸੇਵਾ ਪਾਣੀ 'ਚ ਕਸਰ ਨਹੀਂ ਛੱਡਦੇ। ਠੀਕ ਹੈ ਕਿ ਇੱਕ ਲਿਮਟ 'ਚ ਰਹਿ ਕੇ ਗੱਲ ਕਰਦੇ ਹਾਂ। ਸਾਡੇ ਸੁਭਾਅ ਤਾਂ ਅਸੀਂ ਤਾਂ ਆਹ ਸੁਭਾਅ ਚੱਕੀ ਫਿਰਦੇ ਹਾਂ, ਪਰ ਜਿਸ ਤਰ੍ਹਾਂ ਦਾ ਵਿਵਹਾਰ ਸਾਡੇ ਬਜ਼ੁਰਗਾਂ ਦੇ ਨਾਲ ਕੀਤਾ ਹੈ ਉੱਥੇ ਉਹਨਾਂ ਦੇ ਨਾਲ, ਤਾਂ ਉਹ ਸਾਰੇ ਪੰਜਾਬ ਨੂੰ ਪਸੰਦ ਨਹੀਂ ਆਇਆ ਕਿਤੇ ਨਾ ਕਿਤੇ। ਤਾਂ ਕਿਤੇ ਨਾ ਕਿਤੇ ਇਹਨਾਂ ਦਾ ਕਹਿਣਾ ਵਾਜਬ ਹੈ ਹੁਣ ਕਿ ਭਾਈ ਅਸੀਂ ਹੁਣ ਤੁਹਾਡੇ ਕੋਲੇ ਨਹੀਂ ਆਵਾਂਗੇ। ਪਰ ਉਹਦੇ ਲਈ ਜਿਹੜੀ ਸਭ ਤੋਂ ਵੱਡੀ ਬਾਤ ਇਹ ਹੈ ਕਿ ਹੁਣ ਉਸ ਤਰ੍ਹਾਂ ਦੇ ਲੈਵਲ 'ਤੇ ਇਸ ਸੰਘਰਸ਼ ਨੂੰ ਲੈ ਕੇ ਜਾਣਾ ਹੁਣ ਪੰਜਾਬ ਦੇ ਲਈ ਇੱਕ ਚੈਲੰਜ ਹੈ। ਸਾਡੀ ਇਕੱਠਤਾ ਦਾ ਜਿਹੜਾ ਪ੍ਰਮਾਣ ਸਾਨੂੰ ਦੇਣਾ ਪੈਣਾ ਹੈ ਨਾ, ਸਾਡੀ ਜਥੇਬੰਦੀ ਦਾ ਪ੍ਰਮਾਣ ਦੇਣਾ ਪੈਣਾ, ਸਾਨੂੰ ਯੂਨਿਟ ਬਣਾਉਣੀ ਪੈਣੀ ਹੈ, ਸਾਨੂੰ ਯੂਨੀਅਨ ਬਣਾਉਣੀ ਪੈਣੀ ਹੈ ਉਸ ਤਰ੍ਹਾਂ ਦੀ ਕਿ ਸਾਡੇ ਇਕੱਠਾਂ ਤੋਂ ਲੱਗੇ ਕਿ ਭਾਈ ਇਹ ਇਕੱਠੇ ਆ, ਤਾਂ ਫਿਰ ਆਉਂਦੇ ਵੀ ਉਹ ਸੋਹਣੇ ਲੱਗਣਗੇ ਉਹ ਸੱਜਣ।
ਹੁਣ ਫੈਸਟੀਵਲ ਸੀਜ਼ਨ ਆ ਰਹੇ, ਥਰਮਲ ਪਲਾਂਟ 'ਚ ਕੋਲਾ ਮੁੱਕ ਚੱਲਿਆ, ਆਉਣ ਵਾਲੀ ਦੀਵਾਲੀ ਜਿਹੜੀ ਆ ਉਹ ਕਿਤੇ ਨਾ ਕਿਤੇ ਕਾਲੀ ਨਜ਼ਰ ਆ ਰਹੀ ਹੈ, ਕਿਉਂਕਿ ਬਿਜਲੀ ਬਣਨੀ ਔਖੀ ਹੋ ਗਈ, ਕੋਲਾ ਮੁੱਕ ਚੁੱਕਾ।
ਹੂੰ ਹੂੰ ਇਹ ਸਵਾਲ ਹੀ ਨਹੀਂ ਹੈ, ਦੀਵਾਲੀ ਕੋਈ ਪਹਿਲੀ ਕਾਲੀ ਨਹੀਂ ਹੈ।
ਇਹਨੂੰ ਕਿੱਦਾਂ ਵੇਖਦੇ ਹੋ?
35 ਸਾਲਾਂ ਦਾ ਹੋ ਗਿਆ, ਮੈਨੂੰ ਤਾਂ ਕੋਈ ਵੀ ਚਿੱਟੀ ਨਹੀਂ ਲੱਗੀ, ਕਿਉਂਕਿ ਹਰ ਵਾਰੀ ਕਰਜ਼ਿਆਂ 'ਚ ਹੀ ਮਨਾਈਆਂ ਦੀਵਾਲੀਆਂ ਸੀ, ਹਰ ਵਾਰੀ ਖੁਦਕੁਸ਼ੀਆਂ 'ਚ ਹੀ ਮਨਾਈਆਂ ਦੀਵਾਲੀਆਂ ਸੀ। ਤਾਂ ਹਰ ਵਾਰੀ ਹਰ ਪਾਸੇ ਪੰਦਰੋਲ ਹੀ ਪਿਆ ਵਾ, ਭਾਵੇਂ ਕੋਈ ਧਰਮ ਦਾ ਮਸਲਾ ਲੈ ਲਓ, ਭਾਵੇਂ ਰਾਜਨੀਤੀ ਦਾ ਲੈ ਲਓ, ਭਾਵੇਂ ਕੋਈ ਸਮਾਜਿਕ ਸਾਡੇ ਪਿੰਡ ਲੈਵਲ 'ਤੇ ਮੈਂ ਕੋਈ ਭਾਈਚਾਰਕ ਸਾਂਝ ਲੈ ਲਾਂ, ਇਵਨ ਕਿ ਸਰਪੰਚੀ ਦੀਆਂ ਵੋਟਾਂ ਹੀ ਲੈ ਲਾਂ, ਤਾਂ ਸਭ ਪਾਸੇ ਮਾਹੌਲ ਤਾਂ ਕਾਲਾ ਹੀ ਆ ਦੋਸਤਾ। ਠੀਕ ਹੈ ਕਿ ਅਣਖਾਂ ਹੰਕਾਰ ਦਾ ਰੂਪ ਧਾਰਨ ਕਰ ਗਈਆਂ ਤੇ ਹੰਕਾਰ ਹੁਣ ਸਾਨੂੰ ਹਜੇ ਵੀ ਅਣਖ ਲੱਗ ਰਿਹਾ ਸਾਡੇ ਕਿਸੇ ਨਾ ਕਿਸੇ ਦਬਕੇ ਨੂੰ। ਇਸੇ ਕਰਕੇ ਇਹ ਸਵਾਲ ਵੀ ਸਾਨੂੰ ਕਈ ਵਾਰੀ ਨਾ ਕਲੀਅਰ ਨਹੀਂ ਦਿਖਦੇ।
ਇੱਕ ਕਹਿੰਦੇ ਸੀਗੇ ਵੀ ਜਿਹੜੀਆਂ ਕਿਸਾਨ ਜਥੇਬੰਦੀਆਂ ਰੇਲਵੇ ਟਰੈਕ ਤੇ ਬੈਠੀਆਂ ਆ, ਉਹ ਉੱਠਣਗੀਆਂ ਤੇ ਰੇਲਾਂ ਚਲਾਈਆਂ ਜਾਣਗੀਆਂ। ਹੁਣ ਤਮਾਮ ਜਿੰਨੀਆਂ ਵੀ ਜਥੇਬੰਦੀਆਂ ਸਾਰੀਆਂ ਕਿਸ ਟਰੈਕ ਤੋਂ ਉੱਠ ਚੁੱਕੀਆਂ ਆ।
ਹਾਂਜੀ,
ਹੁਣ ਸਰਕਾਰ ਕਹਿੰਦੀ ਹੈ ਵੀ ਜਿੰਨਾ ਚਿਰ ਸਾਨੂੰ ਪੰਜਾਬ ਸਰਕਾਰ ਅਸ਼ੋਰ ਕਰੇ ਵੀ ਅਸੀਂ ਟ੍ਰੇਨਾਂ ਉਦੋਂ ਹੀ ਚਲਾਵਾਂਗੇ, ਵੀ ਸਾਡੀਆਂ ਟ੍ਰੇਨਾਂ ਨੂੰ ਕੋਈ ਵੀ ਰੋਕੀ। ਐਸੇ ਤਰੀਕੇ ਕਿ ਮਾਲ ਗੱਡੀ ਵੀ ਚਲਾਈ ਜਾਏਗੀ, ਪੈਸੇਂਜਰ ਵੀ ਚਲਾਏਗੀ, ਜਦ ਕਿ ਕਿਸਾਨਾਂ ਵੱਲੋਂ ਕਿਹਾ ਇਕੱਲੀਆਂ ਮਾਲ ਗੱਡੀਆਂ ਚੱਲਣ ਦੇਣੀਆਂ।
ਦੇਖ ਬਾਈ ਜੀ, ਇਹ ਨਾ ਸਾਰੇ ਮਲਗੋਬਾ ਜਿਹਾ ਬਣਿਆ ਹੋਇਆ ਹੈ। ਇਸ ਚੀਜ਼ 'ਚ ਕੋਈ ਵੀ ਕਲੀਅਰ ਨਹੀਂ ਹੈ, ਨਾ ਤਾਂ ਤੁਸੀਂ ਕਲੀਅਰ ਹੋ, ਨਾ ਮੈਂ ਕਲੀਅਰ ਹਾਂ ਔਰ ਨਾ ਹੀ ਪੰਜਾਬ ਦਾ ਆਵਾਮ ਕਲੀਅਰ ਹੈ। ਬਸ ਗੱਲ ਤਾਂ ਇੱਥੇ ਹੀ ਮੁੱਕਦੀ ਹੈ ਕਿ ਇੱਕ ਬਿੱਲ ਪਾਸ ਹੋਇਆ ਜਿਹੜਾ ਸਾਡੇ ਹੱਕਾਂ 'ਚ ਨਹੀਂ ਹੈ, ਉਸੇ ਬਿੱਲ ਦੇ ਅਧੀਨ ਹੀ ਆ ਸਾਰੀਆਂ ਕਾਰਵਾਈਆਂ ਹੋ ਰਹੀਆਂ। ਉਹਦੇ 'ਚ ਮਾੜੀ ਮੋਟੀ ਖਿਟਮਟ ਤਾਂ ਆਉਂਦੀ ਰਹਿੰਦੀ ਆ ਨਾ, ਤਾਂ ਉਹ ਤਾਂ ਹੁਣ ਸਾਨੂੰ ਪੰਜਾਬ ਨੂੰ ਸਮਝਣਾ ਚਾਹੀਦਾ। ਤੇ ਬਾਕੀ ਉਹਨਾਂ ਵੱਲੋਂ ਤਾਂ ਇੱਕ ਫੋਕੇ ਸਵਾਲ ਆ ਰਹੇ ਆ, ਇੱਕ ਫੋਕਾ ਚਿੱਠਾ ਆ ਰਿਹਾ ਕਿ ਇੱਕ ਵਾਰੀ ਫੀਲਡਿੰਗ ਸੱਟ ਕੇ ਦੇਖ ਲੈਂਦੇ ਹਾਂ, ਜੇ ਬਾਲ ਕਿਸੇ ਪਾਲੇ 'ਚ ਜਾਂਦੀ ਹੈ ਉਹ ਵੀ ਉਹਨਾਂ ਦੇ ਫਾਇਦੇ 'ਚ ਹੀ ਹੈ।
ਬਿਲਕੁਲ ਬਿਲਕੁਲ।
ਪਰ ਗੱਲ ਤਾਂ ਕਲੀਅਰ ਹੈ ਬਾਈ ਕਿ ਆਪਾਂ ਸਾਰੇ ਮਰ ਰਹੇ ਹਾਂ, ਸਾਰੇ ਆਪਾਂ ਉਸ ਦੌਰ 'ਚ ਖੜ੍ਹੇ ਹਾਂ। ਜਿਵੇਂ ਕਹਿੰਦੇ ਹੁੰਦੇ ਨਾ ਕਿ ਅਸੀਂ ਇੱਕ ਗੀਤ ਗਾਉਂਦੇ ਹਾਂ ਨਾ ਜਦੋਂ ਵੱਡੇ ਬਾਈ, ਗੀਤ ਦੇ ਆਖਰੀ ਅੰਤਰੇ 'ਚ ਨਾ ਗੀਤਕਾਰ ਦਾ ਨਾਂ ਹੁੰਦਾ ਹੈ, ਉਹਦਾ ਨਾਂ ਹੁੰਦਾ ਤੇ ਉਸ ਪੈਰੇ ਤੋਂ ਬਾਅਦ ਗੀਤ ਮੁੱਕ ਜਾਂਦਾ ਹੁੰਦਾ ਹੈ।
ਮੁੱਕ ਜਾਂਦਾ।
ਪੰਜਾਬ ਓਨੈਸਟਲੀ ਪੁੱਛੋ ਮੈਨੂੰ ਹੁਣ ਉਸ ਆਖਰੀ ਅੰਤਰੇ ਵਰਗਾ ਲੱਗਦਾ ਹੈ। ਇਸ ਤੋਂ ਬਾਅਦ ਵੀ ਹੁਣ ਜੇ ਅਸੀਂ ਸਿਆਣੇ ਨਹੀਂ ਹੋਵਾਂਗੇ ਬਾਈ ਜੀ, ਤਾਂ ਇਹ ਪੰਜਾਬ, ਇਹ ਤਾਂ ਨਹੀਂ ਕਹਾਂਗੇ ਕਿ ਮੁੱਕ ਜੂਗਾ, ਪਰ ਇਹ ਯੂਪੀ ਵਰਗਾ ਜ਼ਰੂਰ ਬਣਾ ਦੇਣਗੇ ਸਾਡੇ ਪੰਜਾਬ ਨੂੰ। ਇਸ ਕਰਕੇ ਬੇਨਤੀ ਹੈ ਸਾਰੇ ਆਵਾਮ ਨੂੰ ਕਿ ਅਸੀਂ ਸਿਆਣੇ ਬਣੀਏ, ਸਾਰੇ ਸਾਡੇ ਪਿਓ ਦਾਦੇ, ਸਾਡੀਆਂ ਮਾਵਾਂ ਭੈਣਾਂ ਸਾਡੀਆਂ, ਔਰ ਸਭ ਤੋਂ ਜ਼ਿੰਮੇਵਾਰ ਧਿਰ ਜਿਹੜੀ ਸਾਡੀ ਜਵਾਨੀ ਹੈ। ਅਸੀਂ ਸਿਆਣੇ ਹੋਈਏ, ਜ਼ਿੰਮੇਵਾਰ ਹੋਈਏ ਆਪਣੀਆਂ ਕਬੀਲਦਾਰੀਆਂ ਪ੍ਰਤੀ, ਆਪਣੇ ਸਮਾਜ ਪ੍ਰਤੀ, ਆਪਣੇ ਧਰਮ ਪ੍ਰਤੀ, ਹੱਕ ਮਾਨ ਕਹਿ ਲਓ, ਬਸ ਗੱਲ ਨਿਬੜਦੀ ਹੈ। ਬਹੁਤ ਬਹੁਤ ਆਦਰ ਸਤਿਕਾਰ ਤੁਹਾਡਾ ਸਾਰਿਆਂ ਦਾ। Thank you.
ਇਤਿਹਾਸਕ ਧਰਮ ਸਥਾਨ ਚਰਨ ਛੋਹ ਗੰਗਾ ਸੱਚਖੰਡ ਕੁਰਾਲਗੜ੍ਹ ਸਾਹਿਬ ਵੱਲੋਂ ਅਸੀਂ ਅੱਜ ਆਪ ਜੀ ਨੂੰ
ਧਰਨਾ ਜਿਹੜਾ ਪ੍ਰਦਰਸ਼ਨ ਫਗਵਾੜੇ ਚੱਲ ਰਿਹਾ, ਕੀ ਰੂਪਰੇਖਾ ਇਹ ਕਿਵੇਂ ਹੈਗਾ ਸਾਰਾ ਬਣੇਗਾ?
ਦੇਖੋ, ਇਹ ਹੈਗਾ ਸ਼ਹਿਰੀ ਲੋਕ ਕਿਸਾਨਾਂ ਨਾਲ।
ਭਰੋਸਾ ਦਿਵਾਉਂਦੇ ਹਾਂ ਕਿ ਅਸੀਂ ਆਪ ਜੀ ਦੇ ਇਸ ਅੰਦੋਲਨ ਦੇ ਵਿੱਚ ਮੋਢੇ ਦੇ ਨਾਲ ਮੋਢਾ ਲਾ ਕੇ ਚੱਲਾਂਗੇ।
ਇਹ ਬੜੀ ਵਧੀਆ ਗੱਲ ਹੈ ਕਿ ਹਰ ਇੱਕ ਵਰਗ ਜਿਹੜਾ ਅੱਜ ਉਹ ਕਿਸਾਨਾਂ ਨਾਲ ਜੁੜ ਰਿਹਾ, ਉਹ ਸਮਝ ਰਿਹਾ ਕਿ ਲੜਾਈ ਇਕੱਲੇ ਕਿਸਾਨਾਂ ਦੀ ਨਹੀਂ, ਪੂਰੇ ਪੰਜਾਬ ਦੀ ਆ, ਪੂਰੇ ਭਾਰਤ ਦੀ ਆ ਔਰ ਇਹ ਪੰਜਾਬ ਦੀ ਆਰਥਿਕਤਾ ਨੂੰ ਸੱਟ ਮਾਰਨ ਦੀ ਹੈ।
ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਮੈਂ ਬੇਨਤੀ ਕਰਨਾ ਚਾਹਾਂਗਾ ਪ੍ਰਾਇਮਰੀ ਅਧਿਆਪਕ ਯੂਨੀਅਨ ਪੰਜਾਬ ਤੇ ਉਹਨਾਂ ਦੇ ਨਾਲ ਜਿਹੜੇ ਪੀਐਸ ਅਧਿਆਪਕ ਸੰਘ ਦੇ ਜਿਹੜੇ ਵੀ ਆਗੂ ਨੇ, ਉਹ ਕਿਰਪਾ ਕਰਕੇ ਸਟੇਜ ਤੇ ਆ ਕੇ ਬੈਠਣ।
ਇਸ ਕਰਕੇ ਸਾਰੇ ਵਰਗ ਸਾਡੇ ਨਾਲ ਆ ਰਹੇ ਨੇ। ਇਹ ਜਿਹੜੇ ਵੀ ਨੌਜਵਾਨਾਂ ਨੇ ਪ੍ਰੋਗਰਾਮ ਰੱਖਿਆ ਜਾਂ ਸ਼ਹਿਰੀ ਵੀਰਾਂ ਨੇ ਰੱਖਿਆ, ਅਸੀਂ ਉਹਨਾਂ ਦਾ ਬੜਾ ਧੰਨਵਾਦ ਕਰਦੇ ਹਾਂ ਔਰ ਅਸੀਂ ਇਹ ਸਮਝਦੇ ਹਾਂ ਵੀ ਉਹ ਹਰ ਇੱਕ ਅੱਜ ਨਾਗਰਿਕ ਜਿਹੜਾ ਸਾਡੇ ਪੰਜਾਬ ਦਾ, ਉਹ ਸਮਝਣ ਲੱਗ ਪਿਆ ਕਿ ਇਹ ਸਾਡਾ ਆਪਣਾ ਅੰਦੋਲਨ ਹੈ, ਇਕੱਲੇ ਕਿਸਾਨਾਂ ਦਾ ਨਹੀਂ।
ਹੁਣ ਮੈਂ ਬੇਨਤੀ ਕਰਨਾ ਚਾਹਾਂਗਾ ਰਾਖੀ ਹੁੰਦਲ ਜੀ, ਸਾਡੀ ਭੈਣ ਜੋ ਸਾਡੇ ਵਿੱਚ ਆਏ ਨੇ, ਉਹ ਸਮੇਂ ਦੇ ਵਿੱਚ ਸੀਮਤ ਰਹਿ ਕੇ ਆਪਣੇ ਸ਼ਬਦਾਂ ਦੇ ਨਾਲ ਸੰਗਤਾਂ ਨਾਲ ਸਾਂਝ ਪਾਉਣ।
ਰਾਏ ਸਾਹਿਬ, ਇੱਕ ਰੇਲ ਗੱਡੀਆਂ ਦੀ ਗੱਲ ਕੀਤੀ ਜਾ ਰਹੀ ਸੀ, ਪਰ ਹੁਣ ਕੇਂਦਰ ਨੇ ਕਹਿਤਾ ਰੇਲ ਗੱਡੀਆਂ 12 ਨਵੰਬਰ ਤੱਕ ਬੰਦ ਰਹਿਣਗੀਆਂ।
ਰਾਖੀ।
ਕੋਲਾ ਹੈ ਨਹੀਂ ਥਰਮਲ ਪਲਾਂਟਾਂ ਦੇ ਵਿੱਚ, ਕਿਸਾਨ ਧਰਨਾ ਲਾ ਰਹੇ ਆ, ਬਾਰ-ਬਾਰ ਇਹੀ ਕਹਿ ਰਹੇ ਕਿਸਾਨਾਂ ਵੱਲੋਂ ਰੇਲਵੇ ਟਰੈਕ ਬੰਦ ਕੀਤੇ ਗਏ ਆ, ਇਸ ਕਰਕੇ ਟ੍ਰੇਨਾਂ ਬੰਦ ਹੈਗੀਆਂ।
ਦੇਖੋ, ਸਾਡੇ ਤਾਂ ਗੁਰੂ ਸਾਹਿਬਾਨਾਂ ਨੇ ਸਾਨੂੰ ਬੜਾ ਕੁਝ ਸਿਖਾਇਆ ਹੋਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਸਾਹਿਬ ਨੂੰ ਗੜੀ ਘੇਰਾ ਪਾ ਲਿਆ, ਉਹਨਾਂ ਦਾ ਬਾਹਰੋਂ ਅਨਾਜ ਜਾਣਾ ਬੰਦ ਕਰਤਾ।
ਸੋ ਸਭ ਤੋਂ ਪਹਿਲਾਂ ਮੈਂ ਬੇਨਤੀ ਕਰਾਂਗੀ ਉਧਰ ਵੀਰਾਂ ਨੂੰ, ਵੀਰ ਜੀ ਨੇ ਠੀਕ ਕਿਹਾ ਕਿ ਜਿਹੜੇ ਧਰਨੇ ਹੁੰਦੇ ਨੇ ਉਹ ਬਹਿ ਕੇ ਲਾਏ ਜਾਂਦੇ ਨੇ, ਤੇ ਪਲੀਜ਼ ਬਹਿ ਜਾਓ।
ਇਹ ਬੜੇ ਕੋਝੀਆਂ ਹਰਕਤਾਂ ਸ਼ਾਸਕ ਕਰਦੇ ਹੁੰਦੇ ਆ, ਪਰ ਸਾਡੀ ਕੌਮ ਜਿਹੜੀ ਆ, ਪੰਜਾਬੀ ਕੌਮ, ਪੰਜਾਬੀ ਲੋਕ ਕਦੇ ਕਿਸੇ ਵੀ ਯੁੱਧ ਤੋਂ ਪਿੱਛੇ ਨਹੀਂ ਹਟੇ।
ਮੇਰੀ ਅਰਦਾਸ ਹੈ ਤੁਹਾਡੇ ਅੱਗੇ, ਹੱਥ ਜੋੜ ਕੇ ਬੇਨਤੀ ਹੈ ਕਿ ਆ ਵੇਖੋ, ਅਸੀਂ ਸਾਰੇ ਮੈਂਬਰ ਜਿਹੜੇ ਇੱਥੇ ਆਏ ਆ, ਖੜੇ ਆ, ਔਰ ਤੁਹਾਡੇ ਲਈ ਆਪਾਂ ਸਾਰੇ ਇਕੱਠੇ ਹੋਏ ਆ, ਆਪਾਂ ਸਾਰੇ ਆਪਣੇ ਵੀਰਾਂ ਲਈ ਇਕੱਠੇ ਹੋਏ ਆ।
ਇਹ ਹੁਣ ਸਿੱਧਾ ਯੁੱਧ ਹੈ, ਅੰਦੋਲਨ ਨੂੰ ਯੁੱਧ ਕਹਿ ਸਕਦੇ ਆ। ਉਸ ਜਿਹੜੇ ਘਟੀਆ ਸੋਚ ਦੇ ਲੋਕ ਅੱਜ ਸੀਟ ਤੇ
ਸੋ ਤੁਸੀਂ ਸਾਰੇ ਪਲੀਜ਼ ਆ ਕੇ ਅੱਗੇ ਬੈਠੋ।
ਔਰ ਮੇਰੇ ਤੋਂ ਬਹੁਤ ਸਾਰੇ ਸੂਝਵਾਨ ਮੇਰੇ ਵੀਰ ਜਿਨ੍ਹਾਂ ਨੇ ਆਲਰੇਡੀ ਇੰਨੀਆਂ ਵੱਡੀਆਂ ਵੱਡੀਆਂ ਗੱਲਾਂ ਤੁਹਾਨੂੰ ਦੱਸੀਆਂ ਨੇ।
ਸੈਂਟਰ 'ਚ ਬਹਿ ਗਏ, ਕੇਂਦਰ ਸਰਕਾਰ ਤੇ ਬਹਿ ਗਏ। ਅੱਜ ਉਹਨਾਂ ਨੂੰ ਇਹ ਸਮਝ ਲੈਣਾ ਚਾਹੀਦਾ ਵੀ ਇਹ ਉਹਨਾਂ ਦੇ ਕੋਲਾ ਬੰਦ ਕਰਨੇ ਨਾਲ ਜਾਂ ਟ੍ਰੇਨਾਂ ਨਾ ਭੇਜਣ ਨਾਲ ਇਹ ਅੰਦੋਲਨਕਾਰੀ ਪਿੱਛੇ ਨਹੀਂ ਹਟਣਗੇ, ਇਹ ਪੰਜਾਬ ਦਾ ਹੱਕ ਲੈ ਕੇ ਹਟਣਗੇ।
ਸੋ ਜਦੋਂ ਦਾ ਆਪਣਾ ਮਾਹੌਲ ਸ਼ੁਰੂ ਹੋਇਆ, ਪਤਾ ਲੱਗਿਆ ਬਿੱਲਾਂ ਬਾਰੇ, ਪਹਿਲਾਂ ਨਹੀਂ ਸੀ ਪਤਾ, ਹੌਲੀ ਹੌਲੀ ਹੁਣ ਅੱਜ ਤੇ ਇਹ ਹਾਲਾਤ ਨੇ ਕਿ ਅੱਜ ਹਰ ਇੱਕ ਛੋਟੇ ਛੋਟੇ ਬੱਚੇ ਨੂੰ ਵੀ ਪਤਾ ਹੈ ਕਿ ਇਹ ਬਿੱਲ ਕੀ ਨੇ, ਇਹ ਸਾਡੇ ਹੱਕਾਂ 'ਚ ਨੇ
ਹੁਣ ਜਿੱਦਾਂ ਕਾਂਗਰਸ ਸਰਕਾਰ ਵੀ ਸੜਕਾਂ ਤੇ ਆ ਗਈ, ਉਹਨਾਂ ਨੇ ਵੀ ਮੰਗ ਰੱਖੀ, ਰਾਸ਼ਟਰਪਤੀ ਨੂੰ ਵੀ ਮਿਲੇ ਹੈਗੇ ਆ, ਮੰਗਾਂ ਨਹੀਂ ਮੰਨੀਆਂ ਗਈਆਂ ਹਲੇ ਵੀ। ਗਾਂਹ ਰਣਨੀਤੀ ਕੀ ਆ ਕਿਸਾਨ ਆਗੂਆਂ ਦੀ, ਵੀ ਹੁਣ ਕਿਸਾਨ ਕੀ ਕਰਨ ਲੱਗੇ?
ਦੇਖੋ, ਸਾਡੀ ਤਾਂ ਰਣਨੀਤੀ ਬਿਲਕੁਲ ਸਾਫ਼ ਹੈ, ਸਪਸ਼ਟ ਹੈ ਕਿ ਅਸੀਂ ਇਹ ਜਿਹੜਾ ਕੱਲ ਸਾਡੀ ਮੀਟਿੰਗ ਹੋਈ ਆ ਦਿੱਲੀ, ਜਿਹਦੇ ਵਿੱਚ 500 ਜਥੇਬੰਦੀ ਸਾਡੀ ਇਕੱਠੀ ਹੋ ਗਈ, ਕਿਉਂਕਿ ਦੋ ਧੜੇ ਸਨ, ਕੱਲ ਉਹ ਇੱਕ ਹੋ ਗਏ।
ਜਾਂ ਨਹੀਂ ਆ, ਜਾਂ ਸਾਨੂੰ ਅੱਗੇ ਕੀ ਕਰਨਾ ਚਾਹੀਦਾ। ਸੋ ਹੁਣ ਜਦੋਂ ਛੋਟੇ ਛੋਟੇ ਬੱਚੇ ਵੀ ਆ ਕੇ ਇੱਥੇ ਬੋਲ ਰਹੇ ਨੇ ਜਾਂ ਆਪਣੇ ਹੱਕਾਂ ਦੀ ਲੜਨ ਦੀ ਗੱਲ ਕਰ ਰਹੇ ਨੇ, ਔਰ ਯੂਥ ਆ, ਦੂਜੀ ਗੱਲ ਕੀਤੀ ਹੈ ਵੀਰ ਜੀ ਨੇ ਯੂਥ ਦੀ, ਸੋ ਯੂਥ ਦੇ ਵਿੱਚ ਬਹੁਤ ਪਾਵਰ ਆ।
ਅਸੀਂ 7 ਮੈਂਬਰੀ ਕਮੇਟੀ ਇੱਕ ਬਣਾਤੀ ਹੈ ਔਰ ਜਿਹੜੀ ਉਹ 26 ਤੇ 27 ਨੂੰ ਅੰਦੋਲਨ ਨੂੰ ਅੱਗੇ ਚਲਾਏਗੀ, ਜਿੰਨਾ ਚਿਰ ਵੀ ਚੱਲੇਗਾ।
ਅੱਗੇ ਯੂਥ ਸਾਡੇ ਪੰਜਾਬ ਦੀ ਬਦਨਾਮ ਸੀ ਨਸ਼ਿਆਂ ਦੇ ਵਿੱਚ ਵੀ ਇਹ ਨਸ਼ੇ ਕਰਦੇ ਨੇ, ਯੂਥ ਖਤਮ ਹੋ ਗਈ, ਪਰ ਯੂਥ ਨੇ ਇਹ ਸਾਬਤ ਕੀਤਾ ਐਤਕੀ ਬਈ ਯੂਥ ਖਤਮ ਨਹੀਂ ਹੋਈ।
ਤੇ ਇਸ ਕਰਕੇ ਅਸੀਂ ਅੱਗੇ ਵਧ ਰਹੇ, ਪਿੱਛੇ ਨਹੀਂ ਹਟ ਰਹੇ। ਅਸੀਂ ਦਿਨ ਪੁਰ ਦਿਨ ਸਾਡੇ ਨਾਲ ਦੇਖੋ ਤੁਸੀਂ ਵੀ ਅਸੀਂ ਪਹਿਲਾਂ 9 ਤੁਰੇ ਸੀ, ਫਿਰ 13 ਹੋਏ, ਫਿਰ 31 ਹੋਏ, ਫਿਰ ਹੁਣ 250 ਹੋਇਆ, ਫਿਰ ਅੱਜ 500 ਹੋ ਗਿਆ।
ਠੀਕ ਆ, ਕੋਈ ਚੰਗੇ ਮਾੜੇ ਹਾਲਾਤ ਨੇ, ਹਰ ਦੇਸ਼ 'ਚ ਆਉਂਦੇ ਨੇ, ਆਪਣੇ ਦੇਸ਼ ਵੀ ਆਏ ਨੇ ਔਰ ਸ਼ਾਇਦ ਆਉਂਦੇ ਰਹਿਣਗੇ, ਪਰ ਆ ਜਿਹੜਾ ਟਾਈਮ ਆਇਆ, ਇਸ ਟਾਈਮ ਦੇ ਵਿੱਚ ਜਿਹੜੀ ਏਕਤਾ ਪੰਜਾਬ ਦੇ ਵਿੱਚ ਵੇਖਣ ਨੂੰ ਮਿਲੀ ਹੈ, ਮੈਂ ਮਿਸਾਲ ਦੇਵਾਂਗੀ ਸਿਰਫ ਆਪਣੇ ਪੰਜਾਬ ਦੀ, ਬਾਕੀ ਸੂਬਿਆਂ ਦੇ ਵਿੱਚ ਔਰ ਸਾਡੇ ਪੰਜਾਬ ਦੇ ਲੋਕ, ਸਾਡੇ ਕਿਸਾਨ ਜਥੇਬੰਦੀਆਂ, ਸਾਡੇ ਵੀਰ ਜਿਹੜੇ ਬੈਠੇ ਨੇ ਸਾਹਮਣੇ, ਹਰ ਇੱਕ ਜਿਹੜਾ ਸ਼ਹਿਰ ਹੈ ਉਹਦੇ ਵਿੱਚ ਜਿਹੜੇ ਜਿੱਦਾਂ ਜਿੱਦਾਂ ਧਰਨੇ ਲੱਗ ਰਹੇ ਨੇ,
ਇਹ ਰੋਜ਼ ਵਧ ਰਹੇ ਆ ਔਰ ਬੀਜੇਪੀ ਦੇ ਜਿਹੜੇ ਆਗੂ ਨੇ ਉਹ ਛੱਡ ਛੱਡ ਕੇ ਹੁਣ ਸਾਨੂੰ ਸਮਰਥਨ ਦੇਣ ਆਉਂਦੇ, ਜਿਵੇਂ ਸਰਦਾਰ ਤਰਲੋਚਨ ਸਿੰਘ ਉਹਨਾਂ ਨੇ 4 ਤਰੀਕ ਨੂੰ ਖੁੱਲੇ ਤੌਰ ਤੇ ਆ ਕੇ ਸਮਰਥਨ ਚੰਡੀਗੜ੍ਹ ਦਿੱਤਾ। ਇਸ ਕਰਕੇ ਬੀਜੇਪੀ ਦੇ ਜਿਹੜੇ ਜਿਹੜੇ ਲੋਕ ਪੰਜਾਬ ਦਾ ਹਿੱਤ ਰੱਖਦੇ ਆ, ਉਹ ਛੱਡ ਕੇ ਪੰਜਾਬੀਆਂ ਦੇ ਨਾਲ ਖੜਨਗੇ, ਕਿਸਾਨਾਂ ਦੇ ਨਾਲ ਖੜਨਗੇ।
ਪਰ ਨਰਿੰਦਰ ਸਿੰਘ ਤੋਮਰ ਜਿਹੜੇ ਖੇਤੀ ਮੰਤਰੀ ਹੈਗੇ ਕੇਂਦਰ ਦੇ ਵਿੱਚ, ਉਹ ਕਹਿੰਦੇ ਵੀ ਕਿਸਾਨ ਆ ਕੇ ਮਿਲਣ, ਅਸੀਂ ਗੱਲ ਕਰਨ ਨੂੰ ਤਿਆਰ ਹੈਗੇ ਆ।
ਯੂਥ ਤੋਂ ਲੈ ਕੇ ਬਜ਼ੁਰਗ, ਬੀਬੀਆਂ, ਬੱਚੇ ਜਿਹੜੇ ਸਾਰੇ ਸੜਕਾਂ ਤੇ ਆਏ ਆ ਜਾਂ ਧਰਨੇ ਲਾਏ ਆ, ਉਹ ਕੋਈ ਮਾੜੀ ਮੋਟੀ ਗੱਲ ਨਹੀਂ ਹੈਗੀ, ਕਿਉਂਕਿ ਅੱਗੇ ਕਈ ਨਾ ਕੋਈ ਇਸ ਤਰ੍ਹਾਂ ਦੀ ਗੱਲ ਹੁੰਦੀ ਸੀ ਤੇ ਸਿਰਫ ਜਾਂ ਤੇ ਯੂਥ ਇਕੱਠਾ ਹੁੰਦਾ ਸੀ ਤੇ ਜਾਂ ਯੂਨੀਵਰਸਿਟੀਆਂ ਦੇ ਰੌਲੇ ਪੈਂਦੇ ਸੀ ਜਾਂ ਫਿਰ ਚਲੋ ਕੋਈ ਇਦਾਂ ਦੀ ਗੱਲ ਹੋ ਗਈ, ਪਰ ਪਹਿਲੀ ਵਾਰੀ ਇਹ ਪੰਜਾਬ ਦਾ ਇਕੱਠ ਆ, ਇਹ ਪੰਜਾਬ ਦੀ ਏਕਤਾ ਜਿਹੜੀ ਦਿਖਾਈ ਦਿੱਤੀ ਆ ਕਿ ਸਾਰੇ ਵਰਗ ਦੇ ਲੋਕ, ਭਾਵੇਂ ਉਹ ਕਲਾਕਾਰ ਆ, ਭਾਵੇਂ
ਦੇਖੋ, ਉਹ ਤਾਂ ਝੂਠੀਆਂ ਗੱਲਾਂ ਬਹਿ ਕੇ ਮੀਡੀਆ ਤੇ ਕਰ ਰਹੇ ਨੇ ਉਹ। ਉਹਨਾਂ ਨੂੰ ਚਾਹੀਦਾ ਕਿ ਕੋਈ ਆਫੀਸ਼ੀਅਲੀ ਲੈਟਰ ਭੇਜਣ। ਅੱਗੇ ਭੇਜੀ ਸੀ, ਆਪ ਨਹੀਂ ਆਏ, ਕਿਸਾਨ ਤਾਂ ਗਏ ਸੀ ਦਿੱਲੀ। ਇਹ ਝੂਠ ਬੋਲਦੇ ਨੇ, ਝੂਠਿਆਂ ਦੀ ਸਰਕਾਰ ਹੈ, ਠੱਗਾਂ ਦੀ ਸਰਕਾਰ ਹੈ, ਇਹਨਾਂ ਦੇ ਕੋਲ ਸੱਚ ਦੀ ਗੱਲ ਕੋਈ ਨਹੀਂ ਹੈ। ਜੇ ਸੱਦਣਾ, ਆਫੀਸ਼ੀਅਲੀ ਲੈਟਰ ਭੇਜਣ, ਸੱਦਣ ਨੂੰ ਜਾਣ ਨੂੰ ਤਿਆਰ ਨੇ ਕਿਸਾਨ।